ਇਸ ਵੇਲੇ ਦੀ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਉਹਨਾਂ ਦੀ ਸਰਕਾਰ ਬਣਨ ਤੇ ਨਵਜੋਤ ਸਿੰਘ ਸਿੱਧੂ ਨੂੰ ਉਪ ਮੁੱਖ ਮੰਤਰੀ ਅਹੁਦੇ ਦੀ ਪੇਸ਼ਕਸ਼ ਦਿੱਤੀ ਹੈ, ਯਾਨੀ ਕਿ ਆਮ ਆਦਮੀ ਪਾਰਟੀ ਅਤੇ ਆਵਾਜ਼ੇ ਫਰੰਟ ਪੰਜਾਬ ਦੀ ਗੱਲਬਾਤ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ। ਖਬਰ ਹੈ ਕਿ ਕੱਲ ਦਿੱਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਘਰ ਆਮ ਆਦਮੀ ਪਾਰਟੀ ਨੇਤਾ ਦੁਰਗੇਸ਼ ਪਾਠਕ ਦੀ ਆਵਾਜ਼ੇ ਫਰੰਟ ਨੇਤਾਵਾਂ ਦੇ ਨਾਲ ਹੋਈ ਬੈਠਕ ਦੇ ਦੌਰਾਨ ਇਹ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਆਵਾਜ਼ੇ ਫਰੰਟ ਨੇਤਾਵਾਂ ਨੂੰ 5 ਸੀਟਾਂ ਆਫਰ ਕਰ ਰਹੀ ਹੈ, ਜਦਕਿ ਆਵਾਜ਼ੇ ਪੰਜਾਬ ਚਾਹੁੰਦਾ ਹੈ ਕਿ 15 ਸੀਟਾਂ ਉਹਨਾਂ ਨੂੰ ਦਿੱਤੀਆਂ ਜਾਣ। ਵਧੇਰੇ ਗੱਲਬਾਤ ਲਈ ਫੋਨ ਲਾਈਨ ਤੇ ਸਾਡੇ ਨਾਲ ਜੁੜ ਗਏ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਆਮ ਆਦਮੀ ਪਾਰਟੀ ਤੇ ਚੌਥੇ ਫਰੰਟ ਦੇ ਵਿਚਕਾਰ, ਆਵਾਜ਼ੇ ਪੰਜਾਬ ਫਰੰਟ ਦੇ ਵਿਚਕਾਰ ਚੱਲ ਰਹੀ ਗੱਲਬਾਤ ਦੇ ਵਿੱਚ ਕੀ ਨਵੀਂ ਡਿਵੈਲਪਮੈਂਟ ਹੈ?
ਦੇਖੋ, ਨਵੀਂ ਡਿਵੈਲਪਮੈਂਟ ਇਹ ਹੈਗੀ ਨਵਦੀਪ ਕਿ ਪੰਜ ਸੀਟਾਂ ਆਫਰ ਕੀਤੀਆਂ ਗਈਆਂ ਨੇ ਔਰ ਸਿੱਧੂ ਨੂੰ, ਨਵਜੋਤ ਸਿੰਘ ਸਿੱਧੂ ਨੂੰ ਡਿਪਟੀ ਸੀਐਮ ਦਾ ਪਦ ਆਫਰ ਕੀਤਾ ਗਿਆ ਔਰ ਅਲਾਈਅੰਸ ਹੀ ਮੰਨਿਆ ਜਾ ਰਿਹਾ, ਅਲਾਈਅੰਸ ਹੀ ਹੋਵੇਗਾ। ਹਾਲਾਂਕਿ ਜਿਹੜਾ ਫੋਰਥ ਫਰੰਟ ਹੈਗਾ ਉਹ 15 ਸੀਟਾਂ ਚਾਹੁੰਦਾ ਹੈਗਾ, ਫੋਰਥ ਫਰੰਟ ਦੇ ਲੀਡਰ 15 ਸੀਟਾਂ ਚਾਹੁੰਦੇ ਨੇ, ਪਰ ਜਿਹੜੀ ਮੀਟਿੰਗ ਹੋਈ ਹੈ ਦੁਰਗੇਸ਼ ਪਾਠਕ ਦੇ ਨਾਲ, ਉਹਦੇ ਵਿੱਚ ਪੰਜ ਸੀਟਾਂ ਦੀ ਆਫਰ ਹੋਈ ਹੈ ਕਿ ਪੰਜ ਸੀਟਾਂ ਲੈ ਲਓ ਔਰ ਡਿਪਟੀ ਸੀਐਮ ਪਦ ਲੈ ਲਓ। ਸਵਾਲ ਇਹ ਹੋਣਾ ਹੈ ਕਿ ਅਗਲੇ ਦਿਨਾਂ ਦੇ ਅੰਦਰ ਕੀ ਇਹ ਗੱਲਬਾਤ ਕੰਟੀਨਿਊ ਰਹੇਗੀ, ਕਿਉਂਕਿ ਸਿੱਧੂ ਹੋਰੀ ਕਦੇ ਕਾਂਗਰਸ ਨਾਲ ਗੱਲਬਾਤ ਕਰਦੇ ਨੇ, ਕਦੇ ਆਮ ਆਦਮੀ ਪਾਰਟੀ ਨਾਲ ਗੱਲਬਾਤ ਕਰਦੇ ਨੇ। ਔਰ ਇੰਟਰਸਟਿੰਗ ਗੱਲ ਇਹ ਹੈ ਕਿ ਇਸ ਵਾਰ ਗੱਲਬਾਤ ਕੇਜਰੀਵਾਲ ਦੇ ਦੌਰੇ ਦੌਰਾਨ ਪੰਜਾਬ 'ਚ ਸ਼ੁਰੂ ਹੋਈ ਸੀ। ਸਭ ਤੋਂ ਪਹਿਲਾਂ ਗੱਲਬਾਤ ਆ ਜਿਹੜੀ ਬੈਂਸ ਬ੍ਰਦਰਜ਼ ਦੇ ਨਾਲ ਸ਼ੁਰੂ ਹੋਈ ਹੈ ਇੱਥੋਂ, ਉਸ ਤੋਂ ਬਾਅਦ ਗੱਲ ਅੱਗੇ ਵਧੀ ਹੈਗੀ। ਹੁਣ ਇਹ ਹੈਗਾ ਕਿ ਕੀ ਇਸ ਸਮਝੌਤੇ ਦੇ ਉੱਤੇ ਕੋਈ ਨੈਗੋਸ਼ੀਏਸ਼ਨ ਹੁੰਦੀ ਹੈਗੀ, ਕੀ ਆਮ ਆਦਮੀ ਪਾਰਟੀ ਸੀਟਾਂ ਵਧਾਉਂਦੀ ਹੈ, ਕੀ ਫੋਰਥ ਫਰੰਟ ਵੀ ਪਿੱਛੇ ਹਟਦਾ 15 ਸੀਟਾਂ ਤੋਂ? ਔਰ ਇੱਕ ਗੱਲ ਜਿਹੜੀ ਮੰਨੀ ਜਾ ਰਹੀ ਹੈ ਕਿ ਇੱਕ ਫੀਲਿੰਗ ਆ, ਜਿਹੜੀ ਫੋਰਥ ਫਰੰਟ ਦੇ ਲੀਡਰ ਨੇ ਉਹਨਾਂ ਦੀ ਫੀਲਿੰਗ ਆ ਕਿ ਪਾਰਟੀ ਉਹਨਾਂ ਨੂੰ ਆਪਣੇ 'ਚ ਲੈ ਲੇ। ਕਾਂਗਰਸ ਨਾਲ ਉਹ ਅਲਾਈਅੰਸ ਚਾਹੁੰਦੇ ਸੀ, ਪਰ ਆਪ ਦੇ ਨਾਲ ਉਹਨਾਂ ਨੂੰ ਇਹ ਕਿ ਮਰਜਰ ਹੀ ਹੋ ਜੇ, ਜਦੋਂ ਕਿ ਆਮ ਆਦਮੀ ਪਾਰਟੀ ਇਹ ਚਾਹੁੰਦੀ ਹੈ ਕਿ ਮਰਜਰ ਨਾ ਹੋਵੇ ਕਿਉਂਕਿ ਸੀਟਾਂ ਦਾ ਪੰਗਾ ਪਊ। ਆਮ ਆਦਮੀ ਪਾਰਟੀ ਦਾ ਜਿਹੜਾ ਸੰਵਿਧਾਨ ਆ, ਸੰਵਿਧਾਨ ਦੇ ਮੁਤਾਬਕ ਅਗਰ ਕਿਸੇ ਵੀ ਪਰਿਵਾਰ ਦੇ ਅੰਦਰ ਦੋ ਸੀਟਾਂ ਨਹੀਂ ਦਿੱਤੀਆਂ ਜਾ ਸਕਦੀਆਂ, ਤੇ ਦੋ ਲੋਕ ਉਹ ਨੇ, ਸਿੱਧੂ ਦਾ ਫੈਮਿਲੀ ਆ ਜਿਹੜੀ ਔਰ ਪ੍ਰਗਟ ਸਿੰਘ ਦੀ, ਸੌਰੀ ਆਪਣਾ ਬੈਂਸ ਬ੍ਰਦਰਜ਼ ਦੀ, ਇਹ ਦੋਵਾਂ ਥਾਵਾਂ ਦੇ ਉੱਤੇ ਦੋ ਫੈਮਲੀਆਂ ਚੋਂ ਲੋਕ ਨੇ, ਤਾਂ ਦੋ ਫੈਮਲੀਆਂ 'ਚ ਆਮ ਆਦਮੀ ਪਾਰਟੀ ਸੀਟਾਂ ਨਹੀਂ ਦਿੰਦੀਗੀ। ਇਸੇ ਕਰਕੇ ਇਹ ਮੰਨਿਆ ਜਾ ਰਿਹਾ ਹੈਗਾ ਕਿ ਅਲਾਈਅੰਸ ਹੀ ਹੋਏਗਾ, ਆਮ ਆਦਮੀ ਪਾਰਟੀ ਚਾਹੁੰਦੀ ਅਲਾਈਅੰਸ ਹੋਵੇ, ਪਰ ਇਹਨਾਂ ਦੀ ਫੀਲਿੰਗ ਇਹ ਹੈ ਕਿ ਕਾਂਗਰਸ ਨਾਲ ਜ਼ਰੂਰ ਅਲਾਈਅੰਸ ਦਾ ਮਸਲਾ ਸੀ, ਜੇ ਇੱਧਰ ਵਿੱਚ ਸ਼ਾਮਲ ਵੀ ਹੁੰਦੇ ਆ ਤਾਂ ਸ਼ਾਮਲ ਹੋ ਸਕਦੇ ਆ। ਫਿਲਹਾਲ ਗੱਲਬਾਤ ਚੱਲ ਰਹੀ ਹੈ, ਇੱਕ ਦੋ ਦਿਨਾਂ ਦੇ ਅੰਦਰ ਫਿਰ ਮੀਟਿੰਗ ਆ। ਦੇਖੋ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਕੀ ਨਵੀਂ ਡਿਵੈਲਪਮੈਂਟ ਹੁੰਦੀ ਹੈ।
ਜੀ, ਧੰਨਵਾਦ ਯਾਦਵਿੰਦਰ ਜਾਣਕਾਰੀ ਦੇ ਲਈ।